ਭਾਈ ਗੁਰਜੀਤ ਕਾਲਸਾ ਭਾਈ ਗੁਰਜੀਤ ਕੀ ਫਤੇ ਆ ਪੂਰਨਿਮਾ ਯੂਨੀਵਰਸਿਟੀ ਜੈਪੁਰ ਡਿਸਟ੍ਰਿਕਟ ਰਾਜਸਥਾਨ ਜੁਡੀਸ਼ਰੀ ਦਾ ਪੇਪਰ ਹੈ ਐਂਡ ਐਜ਼ ਆ ਕੈਂਡੀਡੇਟ ਮੈਂ ਵੀ ਇਸ ਯੂਨੀਵਰਸਿਟੀ ਚ ਅਪੀਅਰ ਹੋਣ ਲਈ ਆਈਆਂ ਮੇਰਾ ਰੋਲ ਨੰਬਰ ਇਸ ਲਈ ਚ ਲੱਗਾ ਹੋਇਆ ਹੈ ਫੀਸ ਪ੍ਰੋਪਰ ਹੈ ਕੁਝ ਵੀ ਐਵੇਂ ਦਾ ਸਮਾਨ ਮੈਂ ਨਹੀਂ ਲੈ ਕੇ ਆਈ ਜਿਹੜਾ ਅਲਾਉਡ ਨਹੀਂ ਸੀਗਾ ਇਨਸਟਰਕਸ਼ਨਸ ਦੇ ਵਿੱਚ ਆਰਟੀਕਲ 25 ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਕਿਰਪਾਨ ਕੈਰੀ ਕਰ ਸਕਦੀ ਹਾਂ ਬਟ ਇਹ ਜੁਡੀਸ਼ਰੀ ਇਗਜ਼ਾਮ ਦੇ ਲਈ ਮੈਨੂੰ ਕਿਹਾ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਸਪੈਸੀਫਿਕ ਆਰਡਰਸ ਨੇ ਕਿ ਕਿਰਪਾਨ ਕੜਾ ਕੁਝ ਵੀ ਕੈਰੀ ਨਹੀਂ ਹੋ ਸਕਦਾ ਇੱਕ ਕਲੋਜ਼ ਮੈਨੂੰ ਪੜ ਕੇ ਪੜ ਕੇ ਸੁਣਾਇਆ ਗਿਆ ਹੈ ਕਿ ਕੀ ਡ्रेस ਕੋਡ ਹੋਣਾ ਚਾਹੀਦਾ ਕਿਸੇ ਫੀਮੇਲ ਦਾ ਟਰੌਜ਼ਰ ਜੀਨਸ ਟੀ-ਸ਼ਰਟ ਕੋਈ ਆਬਜੈਕਟ ਜੋ ਆਇਰਨ ਜਾਂ ਕੋਈ ਇਸ ਤਰ੍ਹਾਂ ਦਾ ਸ਼ਾਰਪ ਆਬਜੈਕਟ ਨਹੀਂ ਕੈਰੀ ਕਰ ਸਕਦੇ ਬਟ ਉਦਿਸ ਅਗਰ ਇੱਕ ਸਿੱਖੀ ਕਿਰਪਾਨ ਨਹੀਂ ਅਲਾਉਟ ਸੀਗੀ ਇੱਕ ਨਾਲ ਕਲੋਜ਼ ਐਡ ਕਰ ਦਿੰਦੇ ਕਿ ਅੰਮ੍ਰਿਤਧਾਰੀ ਸਿਕਸ ਬਿਨਾ ਕਿਰਪਾਨ ਤੋਂ ਸੀ ਅਲਾਉ ਕਰਾਂਗੇ ਕਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਤਾਂ ਫਾਰਮ ਫਿਲ ਨਾ ਕਰਦੀ ਇੱਥੇ ਅਪੀਅਰ ਹੋਣ ਹੀ ਨਾ ਆਂਦੀ ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਗੇਟ ਦੇ ਬਾਹਰ ਨਾ ਖੜੀ ਹੁੰਦੀ 10 ਵਜੇ ਪੇਪਰ ਸਟਾਰਟ ਹੋਣਾ ਸੀ ਜੋ ਹੋ ਚੁੱਕਾ ਹੈ ਸਵਾ 9 ਐਂਟਰੀ ਸਟਾਰਟ ਹੋਈ ਸੀ ਆਈ ਵਾਸ ਦਾ ਫਰਸਟ ਪਰਸਨ ਜਿਹੜਾ ਉਸ ਲਾਈਨ ਚ ਖੜਿਆ ਸੀਗਾ ਸਭ ਤੋਂ ਪਹਿਲੇ ਅੰਦਰ ਗਿਆ ਸੀਗਾ ਐਂਡ ਮੈਨੂੰ ਸਭ ਤੋਂ ਪਹਿਲੇ ਬਾਹਰ ਕੀਤਾ ਗਿਆ ਹੈ ਲਾਸਟ ইয়ার ਸੇਮ ਇਸ਼ੂ ਫੇਸ ਕੀਤਾ ਗਿਆ ਸੀਗਾ ਇਸ ਸਾਲ ਫੇਰ ਮੇਬੀ ਨੈਕਸਟ ইয়ার ਹਰ ਸਾਲ ਬੱਚੇ ਫੇਰ ਫੇਸ ਕਰਦੇ ਹੋਣਗੇ ਐਂਡ ਦੇ ਆਰ ਸੇਇੰਗ ਆਪ ਉਤਾਰ ਦਿਓ ਔਰ ਅੰਦਰ ਚਲੇ ਜਾਓ जिन्होंने उतार दिया वो पेपर देने चले गए उनके लिए पेपर इम्पोर्टेंट था और ये मुझे बताएंगे कि मेरे लिए क्या इम्पोर्टेंट है मेरे लिए कृपान एक अमृता रिस्क के लिए इम्पोर्टेंट है या नहीं मैं उतार सकती हूँ इतना इजी है तो ये मुझे बताएंगे अगर किसी को इससे नहीं फर्क पड़ता तो मे भी बच्चे नेक्स्ट ईयर जो नहीं उतारेंगे वो मेरे से ऐसे ही ऐसे सेंटर्स के बाहर खड़े होंगे रोल नंबर लिस्ट पे है ਡਾਕੂਮੈਂਟਸ ਮੇਰੇ ਪਾਸ ਹੈ ਫੀਸ ਮੈਂਨੇ ਪੇ ਕੀਤੀ ਹੈ ਵਿਦ ਪ੍ਰੈਪਰੇਸ਼ਨ ਮੈਂ ਅਪੀਅਰ ਹੋਣੇ ਆਈ ਹੂੰ ਬਟ ਦੇ ਆਰ ਨਾਟ ਅਲਾਉਇੰਗ ਮੀ ਐਂਡ ਇਵਨ ਦੇ ਆਰ ਨਾਟ ਟੈਲਿੰਗ ਹੂ ਇਜ਼ ਦਾ ਨੋਡਲ ਅਫੀਸਰ ਐਟ ਪ੍ਰੈਸੈਂਟ ਜਿਹੜਾ ਇਸ ਸੈਂਟਰ ਤੇ ਕੰਡਕਟ ਕਰਾ ਰਿਹਾ ਹੈ ਉਹ ਮੈਨੂੰ ਆਪਣਾ ਨਾਮ ਇਨਫੋਰਮੇਸ਼ਨ ਵੀ ਨਹੀਂ ਦੇ ਰਹੇ ਕਿ ਨੋਡਲ ਅਫੀਸਰ ਕੌਣ ਹੈ ਦੇ ਆਰ ਸੇਇੰਗ ਕਿ ਹਾਈ ਕੋਰਟ ਰਜਿਸਟਰਾਰ ਅਨਲ ਡਾਇਰੈਕਟ ਕੰਟੈਕਟ ਕਰੋ ਹਰ ਸੈਂਟਰ ਦੇ ਲਈ ਨੋਡਲ ਅਫੀਸਰ ਅਪਾਇੰਟ ਹੁੰਦਾ ਹੈ ਬਟ ਮੈਨੂੰ ਕਹਿ ਰਿਹਾ ਕਿ ਡਾਇਰੈਕਟ ਤੁਸੀਂ ਇਸ ਸੈਂਟਰ ਦੀ ਪ੍ਰੋਬਲਮ ਲਈ ਨੋਡਲ ਅਫੀਸਰ ਨਾਲ ਨਹੀਂ ਸਿੱਧਾ ਰਜਿਸਟਰਰ ਨਾਲ ਆਫ ਹਾਈ ਕੋਰਟ ਕੰਟੈਕਟ ਕਰੋ ਆਈ ਡੋਨਟ ਨੋ ਵਾਟ ਇਜ਼ ਦਾ ਰੀਜ਼ਨ ਆਈ ਡੋਨਟ ਹੈਵ ਐਨੀ ਪ੍ਰੋਬਲਮ ਇਫ ਦੇ ਆਰ ਗੋਇੰਗ ਟੂ ਮੈਂਸ਼ਨ ਇਨ ਦਾ ਨੈਕਸਟ ਇਅਰ ਇਗਜ਼ਾਮ ਅ ਸਿੰਗਲ ਕਲੋਜ਼ ਥੈਟ ਅੰਮ੍ਰਿਤਸਰੀ ਸਟੂਡੈਂਟਸ ਆਰ ਨਾਟ ਅਲਾਉਡ ਦੇ ਵਿਲ ਬੀ ਅਲਾਉਡ ਓਨਲੀ if they will remove their kirpan kada these things all ਇਹ ਕੜਾ ਹੈ ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ ਕਿੰਨਾ ਉਹ ਅਲਾਉ ਕਰ ਸਕਦੇ ਆ ਦੇ ਆਰ ਨਾਟ ਗਿਵਿੰਗ ਮੀ ਇਨਸਟਰਕਸ਼ਨਸ ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੀਅਰ ਕਰਕੇ ਜਾ ਸਕਦੀ ਆ ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਆ ਮੈਂ ਉਹ ਕਰਕੇ ਚਲੇ ਜਾਵਾਂਗੀ ਦੇ ਡੋਨਟ ਹੈਵ ਦੋਜ਼ ਇਨਸਟਰਕਸ਼ਨ ਦੇ ਹੈਵ ਓਨਲੀ ਸਿੰਗਲ ਇਨਸਟਰਕਸ਼ਨ ਕਿ ਨਹੀਂ ਜਾ ਸਕਦੀ